ਸੋਚੋ, ਇੱਕ ਅਜਿਹੀ ਦੁਨੀਆ ਜਿੱਥੇ ਨਕਦ ਦੀ ਲੋੜ ਹੀ ਨਾ ਹੋਵੇ, ਹਰ ਸੌਦਾ, ਹਰ ਪੈਸੇ ਦਾ ਲੈਣ ਦੇਣ ਸਿਰਫ ਇੱਕ ਕਲਿੱਕ ਵਿੱਚ ਹੀ ਪੂਰਾ ਹੋ ਜਾਵੇ। ਇੱਥੇ ਅਸੀਂ ਗੱਲ ਕਰਾਂਗੇ cashless ਦੁਨੀਆ ਦੇ ਲਾਭਾਂ, ਨੁਕਸਾਨਾਂ, ਇਸ ਨੂੰ ਕਿਵੇਂ ਸਵੀਕਾਰਿਆ ਜਾ ਸਕਦਾ ਹੈ ਅਤੇ ਇਸ ਸਿਸਟਮ ਨੂੰ ਕਿਵੇਂ ਹੋਰ ਬਿਹਤਰ ਬਣਾ ਸਕਦੇ ਹਾਂ। ਅੱਜ ਦੀ ਵੀਡੀਓ ਸ਼ੁਰੂ ਕਰਕੇ ਉਹ ਤੋਂ ਪਹਿਲਾਂ ਇੱਕ ਛੋਟੀ ਜਿਹੀ ਜਾਣਕਾਰੀ ਹੋ ਜਾਵੇ। ਦੋਸਤੋ, ਜੇਕਰ ਤੁਸੀਂ ਵੀ ਪੰਜਾਬੀ ਵਿੱਚ ਆਰਟੀਕਲ ਪੜ੍ਹਨ ਦੀ ਰੁਚੀ ਰੱਖਦੇ ਹੋ, ਜਿਵੇਂ ਸਾਇੰਸ, ਸਪੇਸ ਨਾਲ ਰਿਲੇਟਡ ਤੁਸੀਂ ਆਰਟੀਕਲ ਪੜ੍ਹਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਤੁਸੀਂ ਮੇਰੇ ਪ੍ਰੋਫਾਈਲ ਤੇ ਚਲੇ ਜਾਣਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਅਬਾਊਟ ਮੋਰ ਵਾਲੇ ਆਪਸ਼ਨ ਤੇ ਕਲਿੱਕ ਕਰਨਾ ਹੈ ਤੇ ਤੁਹਾਨੂੰ ਇੱਕ ਇੱਥੇ ਬਲੌਗ ਦੀ ਆਪਸ਼ਨ ਦੇਖਣ ਨੂੰ ਮਿਲ ਜਾਵੇਗੀ, ਨਿਊਜ਼ ਪੰਜਾਬੀ, ਠੀਕ ਹੈ, 024blogspot.com। ਇਹਦੇ ਤੁਸੀਂ ਚਲੇ ਜਾਣਾ। ਜਿਵੇਂ ਤੁਸੀਂ ਇਹਤੇ ਜਾਓਗੇ, ਤੁਹਾਨੂੰ ਇੱਥੇ ਬਹੁਤ ਸਾਰੇ ਆਰਟੀਕਲ ਵੇਖਣ ਨੂੰ ਮਿਲ ਜਾਣਗੇ ਤੇ ਤੁਸੀਂ ਇਹਨਾਂ ਆਰਟੀਕਲ ਨੂੰ ਪੰਜਾਬੀ ਵਿੱਚ ਪੜ੍ਹ ਸਕਦੇ ਹੋ। ਚਲੋ ਜੀ, ਅੱਜ ਦੀ ਵੀਡੀਓ ਅੱਗੇ ਸ਼ੁਰੂ ਕਰ ਲੈਂਦੇ ਹਾਂ। cashless ਦੁਨੀਆ ਦੀ ਪਰਿਭਾਸ਼ਾ। cashless ਦੁਨੀਆ ਦਾ ਮਤਲਬ ਹੈ ਜਿੱਥੇ ਪੈਸਿਆਂ ਦੇ ਬਦਲੇ ਡਿਜੀਟਲ ਮੋਡ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ debit card, credit card, UPI ਅਤੇ ਡਿਜੀਟਲ ਵਾਲਟ। ਇਹ ਸਿਸਟਮ ਨਾਲ ਜ਼ਿੰਦਗੀ ਬਹੁਤ ਹੀ ਜ਼ਿਆਦਾ ਆਸਾਨ ਹੁੰਦੀ ਜਾ ਰਹੀ ਹੈ। ਹੁਣ ਆਪਾਂ ਇੱਥੇ ਗੱਲ ਕਰਾਂਗੇ ਜੀ cashless ਦੁਨੀਆ ਦੇ ਲਾਭ ਕੀ ਹੋ ਸਕਦੇ ਆ। ਸਭ ਤੋਂ ਪਹਿਲਾਂ ਦਾ ਲਾਭ ਹੈ ਜੀ ਸਹੂਲਤ ਅਤੇ ਤੇਜ਼ੀ। UPI ਆਉਣ ਦੇ ਕਰਕੇ ਜਿਹੜਾ ਕਿ ਭੁਗਤਾਨ ਕਰਨਾ ਬਹੁਤ ਹੀ ਜ਼ਿਆਦਾ ਆਸਾਨ ਹੋ ਗਿਆ। ਜਿਵੇਂ ਤੁਸੀਂ ਕੋਈ ਵੀ ਬਿੱਲ ਜਾਂ ਫਿਰ ਕਿਸੇ ਨੂੰ ਵੀ ਪੈਸੇ ਭੇਜਣੇ ਜਾਂ ਪੈਸੇ ਲੈਣੇ ਆ, ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਭੇਜ ਸਕਦੇ ਹੋ ਅਤੇ ਪੈਸੇ ਮੰਗਵਾ ਸਕਦੇ ਹੋ। ਤਾਂ ਇਹਦਾ ਦੂਜਾ ਸਭ ਤੋਂ ਵੱਡਾ ਲਾਭ ਹੈ ਜੀ ਪੈਸਿਆਂ ਦੀ ਸੁਰੱਖਿਆ। ਹੁਣ ਤੁਹਾਡੇ ਪੈਸੇ ਚੋਰੀ ਹੋਣ ਦਾ ਡਰ ਹੀ ਨਹੀਂ ਰਿਹਾ, ਕਿਉਂਕਿ ਤੁਸੀਂ ਹੁਣ ਪੈਸੇ ਵਾਲਟ ਵਿੱਚ ਨਹੀਂ ਰੱਖਣੇ, ਸਗੋਂ ਤੁਹਾਡੇ ਫੋਨ ਦੇ ਵਿੱਚ ਹੀ ਹੋਣਗੇ। ਇਸ ਕਰਕੇ ਇਹ ਚੋਰੀ ਹੋਣ ਤੋਂ ਬਚ ਜਾਂਦੇ ਨੇ। ਇਹਦਾ ਤੀਜਾ ਸਭ ਤੋਂ ਵੱਡਾ ਫਾਇਦਾ ਜੀ ਗਲੋਬਲ ਐਕਸਚੇਂਜ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੁਣ ਪੈਸੇ ਭੇਜ ਸਕਦੇ ਹੋ ਜਾਂ ਪੈਸੇ ਮੰਗਵਾ ਸਕਦੇ ਹੋ, ਤੁਹਾਨੂੰ ਕੋਈ ਬਾਹਲਾ ਪਰੇਸ਼ਾਨ ਹੋਣ ਦੀ ਲੋੜ ਨਹੀਂ ਪੈਣੀ। ਇਹਦਾ ਚੌਥਾ ਸਭ ਤੋਂ ਵੱਡਾ ਲਾਭ ਹੈ ਜੀ ਪ੍ਰਦੂਸ਼ਣ ਘਟਾਉਣ ਦੇ ਵਿੱਚ। cashless ਦੁਨੀਆ ਵਿੱਚ ਜੋ ਕਿ ਨੋਟ ਹੋਣਗੇ, ਉਹ ਪੂਰੀ ਤਰ੍ਹਾਂ ਬੰਦ ਹੋ ਜਾਣੇ ਆ, ਉਹਨਾਂ ਦੀ ਛਪਾਈ ਵੀ ਘੱਟ ਜਾਣੀ ਹੈ, ਜਿਸ ਕਰਕੇ ਪੇੜਾਂ ਦੀ ਕਟਾਈ ਵੀ ਘੱਟ ਜਾਣੀ ਹੈ। ਇਸ ਨਾਲ ਪ੍ਰਦੂਸ਼ਣ ਵੀ ਘਟੇਗਾ ਤੇ ਆਪਣਾ ਪਰਿਆਵਰਨ ਹੋਰ ਵੀ ਵਧੀਆ ਹੋਵੇਗਾ। ਜੇਕਰ ਕਿਸੇ ਚੀਜ਼ ਦੇ ਲਾਭ ਹੁੰਦੇ ਹਨ ਤਾਂ ਉਸਦੇ ਬਹੁਤ ਸਾਰੇ ਨੁਕਸਾਨ ਵੀ ਹੁੰਦੇ ਹਨ। ਆਓ ਦੇਖ ਲੈਂਦੇ ਹਾਂ ਜੀ cashless ਦੁਨੀਆ ਦੇ ਨੁਕਸਾਨ ਦੇ ਬਾਰੇ। ਇਹਦਾ ਸਭ ਤੋਂ ਵੱਡਾ ਨੁਕਸਾਨ ਹੈ ਜੀ ਸਾਈਬਰ ਅਪਰਾਧ ਦਾ ਖਤਰਾ। ਜਿਵੇਂ ਹੀ ਤੁਹਾਡਾ ਪੈਸਾ ਡਿਜੀਟਲ ਜਾਂਦਾ ਤਾਂ ਉਹ 'ਤੇ ਹੈਕਿੰਗ ਤੇ ਡਾਟਾ ਚੋਰੀ ਵੱਧ ਜਾਂਦੀ ਹੈ, ਜਿਸ ਕਰਕੇ ਤੁਹਾਡਾ ਪੈਸਾ ਇੱਥੇ ਚੋਰੀ ਵੀ ਹੋ ਸਕਦਾ ਹੈ। ਇਹਦਾ ਦੂਜਾ ਸਭ ਤੋਂ ਵੱਡਾ ਨੁਕਸਾਨ ਹੈ ਜੀ technology 'ਤੇ ਨਿਰਭਰਤਾ ਬਹੁਤ ਜ਼ਿਆਦਾ ਹੈ। ਜਿਵੇਂ ਕਿ ਇੰਟਰਨੈਟ ਨਾ ਹੋਵੇ ਜਾਂ ਕੋਈ ਵੀ ਦਿੱਕਤ ਪੈ ਜਾਂਦੀ ਹੈ ਤਾਂ ਤੁਹਾਡਾ ਪੈਸਾ ਉਹ ਨਹੀਂ ਨਿਕਲ ਸਕਦਾ, ਤੁਹਾਨੂੰ ਵੇਟ ਕਰਨਾ ਪਵੇਗਾ ਇੰਟਰਨੈਟ ਆਉਣ ਦਾ। ਇਹਦਾ ਤੀਜਾ ਸਭ ਤੋਂ ਵੱਡਾ ਖਤਰਾ ਜੀ ਪ੍ਰਾਈਵੇਸੀ ਦਾ ਖਤਰਾ, ਕਿਉਂਕਿ ਤੁਹਾਡਾ ਇੱਥੇ ਸਾਰਾ ਪੈਸਾ ਔਨਲਾਈਨ ਹੈ, ਜਿਸ ਕਰਕੇ ਤੁਹਾਡਾ ਪੈਸਾ ਟਰੈਕ ਵੀ ਕੀਤਾ ਜਾ ਸਕਦਾ ਕਿ ਤੁਸੀਂ ਕਿਸ ਨੂੰ ਪੈਸਾ ਭੇਜ ਰਹੇ ਹੋ ਤੇ ਕਿਸ ਤੋਂ ਪੈਸਾ ਮੰਗਵਾ ਰਹੇ ਹੋ। ਇਹਦਾ ਚੌਥਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਆ ਜੀ, ਉਹ ਹੈਗਾ ਸਭ ਲਈ ਪਹੁੰਚ ਹੀ ਹੈ ਨਹੀਂ। ਇਸ ਦੁਨੀਆ ਵਿੱਚ ਅਜਿਹੇ ਬਹੁਤ ਸਾਰੇ ਗਰੀਬ ਅਤੇ ਪਛੜੇ ਖੇਤਰ ਆ ਜਿੱਥੇ ਦੋ ਟਾਈਮ ਦੀ ਰੋਟੀ ਹੀ ਨਹੀਂ ਪੂਰੀ ਹੁੰਦੀ, ਤਾਂ ਉਹ ਫੋਨਾਂ ਦਾ ਤਾਂ ਸੋਚ ਹੀ ਨਹੀਂ ਸਕਦੇ। ਇਸ ਲਈ ਇਸ technology ਨੂੰ ਵਧਾਉਣ ਲਈ ਉਹਨਾਂ ਲੋਕਾਂ ਨੂੰ ਵੀ ਜਿਹੜੇ ਫੋਨ ਆ ਪ੍ਰੋਵਾਈਡ ਕਰਵਾਉਣੇ ਪੈਣਗੇ, ਇਸ ਲਈ ਸਭ ਲਈ ਪਹੁੰਚ ਦੇ ਵਿੱਚ ਹੈ ਨਹੀਂ ਗਾ।
Cashless ਦੁਨੀਆ ਦੇ ਆਪਾਂ ਲਾਭ ਤੇ ਨੁਕਸਾਨ ਬਾਰੇ ਤਾਂ ਜਾਣ ਲਿਆ, ਪਰ ਹੁਣ ਆਪਾਂ ਇਹ ਵੀ ਦੇਖਣਾ ਪਵੇਗਾ ਕਿ ਦੁਨੀਆ ਕੈਸ਼ਲੈਸ ਬਣ ਕਿਵੇਂ ਸਕਦੀ ਹੈ। ਇਹਦੇ ਲਈ ਸਭ ਤੋਂ ਪਹਿਲਾਂ ਸਾਰਿਆਂ ਨੂੰ ਡਿਜੀਟਲ ਸਿੱਖਿਆ ਪ੍ਰੋਵਾਈਡ ਕਰਵਾਉਣੀ ਪਵੇਗੀ, ਜਿਵੇਂ ਕਿ ਸਭ ਲੋਕਾਂ ਨੂੰ ਸਿਖਾਉਣਾ ਪਵੇਗਾ ਕਿ ਤੁਸੀਂ ਇਸ ਦੀ ਵਰਤੋਂ ਕਿਵੇਂ ਕਰਨੀ ਹੈ, ਕਿ ਡਿਜੀਟਲ ਪੈਸਾ ਤੁਸੀਂ ਲੋਕਾਂ ਨੂੰ ਕਿਵੇਂ ਭੇਜਣਾ ਜਾਂ ਕਿਵੇਂ ਉਹਨਾਂ ਤੋਂ ਪੈਸਾ ਮੰਗਵਾਉਣਾ। ਇਹਦਾ ਦੂਜਾ ਸਭ ਤੋਂ ਵੱਡਾ ਕੰਮ ਹੋਵੇਗਾ ਜੀ ਬਿਹਤਰ ਇਨਫਰਾਸਟਰਕਚਰ, ਜਿਵੇਂ ਕਿ ਸਾਨੂੰ ਤੇਜ਼ ਇੰਟਰਨੈਟ ਦੀ ਲੋੜ ਪਵੇਗੀ ਤੇ ਸਾਰਿਆਂ ਨੂੰ ਸਮਾਰਟਫੋਨ ਪਹੁੰਚਯੋਗ ਬਣਾਉਣੇ ਪੈਣਗੇ। ਉਸ ਲਈ ਬਹੁਤ ਸਾਰੇ ਡਿਸਕਾਊਂਟ ਵੀ ਦੇਣੇ ਪੈ ਸਕਦੇ ਆ। ਇਹਦਾ ਚੌਥਾ ਸਭ ਤੋਂ ਵੱਡਾ ਜੀ ਪੁਆਇੰਟ ਆ, ਉਹ ਹੈਗਾ ਸੁਰੱਖਿਆ ਪ੍ਰਬੰਧ। ਆਪਾਂ ਨੂੰ ਸਾਈਬਰ ਸੁਰੱਖਿਆ ਨੂੰ ਇੰਨਾ ਮਜ਼ਬੂਤ ਬਣਾਉਣਾ ਪਵੇਗਾ ਕਿ ਕਿਸੇ ਦਾ ਵੀ ਪੈਸਾ ਚੋਰੀ ਨਾ ਹੋ ਸਕੇ ਤੇ ਸਾਰੇ ਸੁਰੱਖਿਅਤ ਤਰੀਕੇ ਨਾਲ ਇਸ ਦਾ ਵਰਤੋਂ ਕਰ ਸਕਣ। ਚੌਥਾ ਜੀ ਪ੍ਰਤੀਸ਼ਾਵਾਂ। ਜਿਵੇਂ ਆਪਾਂ ਦੂਜੇ ਪੁਆਇੰਟ ਵਿੱਚ ਡਿਸਕਸ ਕੀਤਾ ਕਿ ਆਪਾਂ ਨੂੰ ਸਮਾਰਟਫੋਨ ਸਾਰਿਆਂ ਨੂੰ ਪਹੁੰਚਯੋਗ ਬਣਾਉਣੇ ਪੈਣਗੇ, ਉਸ ਲਈ ਆਪਾਂ ਨੂੰ ਬਹੁਤ ਸਾਰੇ ਡਿਸਕਾਊਂਟ ਦੇ ਕੇ ਲੋਕਾਂ ਤੱਕ ਜਾਂ ਇਨਾਮ ਦੇਣੇ ਪੈਣਗੇ ਜਿਵੇਂ ਹੀ ਕੋਈ ਡਿਜੀਟਲ ਕੈਸ਼ ਦੀ ਵਰਤੋਂ ਕਰਦਾ। ਤੇ ਹਾਂਜੀ, ਅੱਜ ਦੀ ਤੁਹਾਨੂੰ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਨਾਲ ਨਾਲ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ ਤੇ ਨਾਲ ਜੋ ਮੈਂ ਬਲੌਗ ਦਾ ਲਿੰਕ ਦਿੱਤਾ, ਤੁਸੀਂ ਉੱਥੇ ਜਾ ਕੇ ਇਸ ਨੂੰ ਪੜ੍ਹ ਵੀ ਸਕਦੇ ਹੋ।
Bye, have a great time.